ਪੁੱਛ ਲੈਨੇ
ਸਹੀ ਗੱਲ ਆ, ਹੁਣ ਤਾਂ ਵੱਡੇ ਵੱਡੇ ਟਰੈਕਟਰ ਆ ਗਏ।
ਚੰਗੇ ਚੰਗੇ ਲਈ ਫਿਰਦੇ, ਇਹ ਕੀ ਖਿੱਚਦਾ ਹੋਊ ਇਹ?
ਸਹੀ ਗੱਲ ਆ, ਮੈਂ ਤਾਂ ਨਹੀਂ ਆਂਦਾ ਕੋਈ ਹਲ ਖਿੱਚ ਲੈਂਦਾ। ਹੂੰ, ਕਿਵੇਂ ਆ?
ਹਾਂ ਠੀਕ ਹੈ, ਕਿਵੇਂ ਫਿਰਦੇ ਆ?
ਪਾਣੀ ਨੂੰ ਗੇੜਾ ਮਾਰਨ ਆਏ ਸੀ ਯਾਰ, ਪਾਣੀ ਹੈ ਨਹੀਂ ਸੂਏ 'ਚ।
ਹਾਂ, ਮੁੱਕ ਗਿਆ ਹੁਣ।
ਹੂੰ, ਪਾਣੀ ਛੱਡਿਆ ਵੈਸੇ।
ਹੂੰ ਬਾਅਦ ਜਦੋਂ ਵਿਹਲੇ ਵੂਲੇ ਹੋਈਦਾ ਤੇ ਮਾਰ ਲਈਦਾ ਲੀੜਾ ਲੂੜਾ।
ਕਿਵੇਂ ਲੀੜਾ ਮਾਰੀ ਜਾਂਦਾ ਇੱਥੇ? ਇਹ ਭੱਜਦਾ ਭੁੱਜਦਾ ਕਿੰਨਾ ਕਾ ਬਈ?
ਅੱਛਾ, you mean speed?
ਹੂੰ, ਹਾਂ।
ਸਪੀਡ ਦੀ ਗੱਲ ਇਹ ਆ, ਜੇ ਤਾਂ ਮੈਂ ਇਹਨੂੰ ਦਿਨੇ ਲੈ ਕੇ ਆਉਣਾ ਖੇਤ, ਫਿਰ ਤਾਂ ਕਈ ਵਾਰੀ ਸਾਈਕਲ ਵਾਲਾ ਵੀ ਇਹਦੇ ਮੂਹਰ ਦੀ ਲੰਘ ਜਾਂਦਾ।
ਹੂੰ, ਹਾਂ, ਹੂੰ,
ਤੇ ਜਦੋਂ ਮੈਂ ਆਥਣੇ ਜੇ ਮੁੜਦਾ, ਕਵੇਲਾ ਜਾ ਹੋਇਆ ਹੋਇਆ, ਮੂੰਹ ਨੇਰਾ ਜਾ, ਤੇ ਉਦੋਂ ਮੈਨੂੰ ਸੜਕ ਜੀ ਤੇ ਜਾਂਦਾ ਐ ਲੱਗਦਾ ਵੀ ਰਾਕਟ ਨਾਲੋਂ ਵੀ ਵੱਧ ਭੱਜਦਾ ਏ।
ਹੂੰ, ਹੂੰ, ਆਥਣੇ ਜੇ ਤਾਂ ਹਰੇਕ ਨੂੰ ਹੀ ਲੱਗਦਾ ਹੁੰਦਾ, ਆਥਣੇ ਜੇ ਤਾਂ ਸਾਈਕਲ ਤੇ ਯਾਰ ਮੂੰਹ ਹਨੇਰੇ ਜੇ ਐਂ ਲੱਗਦਾ ਹੁੰਦਾ ਸਾਈਕਲ ਬਾਹਲਾ ਭੱਜਦਾ ਹੈਂ।
ਹੂੰ ਬਾ ਮੈਨੂੰ ਤਾਂ ਇਹਦੇ ਬਾਰੇ ਪਤਾ ਫਿਰ। ਹੂੰ
ਤੇ ਬਾਣ ਬੂਣ ਚ ਕੋ ਕਰਦਾ ਇਹ ਕਿ ਐਵੇਂ ਹੀ ਐ?
ਅੱਛਾ, you mean power?
Power power.
Power ਦੀ ਗੱਲ ਸੁਣ ਲਾ, ਪਾਵਰ ਦੇ ਵਿੱਚ ਇਹਦੀਆਂ ਦੋ ਤਿੰਨ ਸ਼ਰਤਾਂ
ਹਾਂ।
ਜਾਂ ਵੀ ਇਹਦੇ ਚ ਨਾ ਦੋ ਤਿੰਨ ਗੱਲਾਂ ਮੁਨੱਸਰ ਕਰਦੀਆਂ।
ਹੂੰ,
ਬਈ ਜੇ ਤਾਂ ਮੇਰਾ ਸਰੀਰ ਹੋਵੇ ਡਾਊਨ, ਮਾਲ ਮੂਲ ਹੋਵੇ ਮੁੱਕਿਆ,
ਅੱਛਾ, ਹੂੰ,
ਫੇਰ ਤਾਂ ਇਹ ਕਹਿ ਲਾ ਵੀ ਇਹ ਕੱਚਾ ਧੂੰਆਂ ਹੀ ਮਾਰੀ ਜਾਂਦਾ, ਚਿੱਟਾ ਹੀ।
ਅੱਛਾ, ਚਿੱਟਾ ਧੂੰਆਂ ਇਹ ਮਾਰਦਾ ਹੈ।
ਫੇਰ ਇਹ ਚਿੱਟਾ ਧੂੰਆਂ ਮਾਰੀ ਜਾਂਦਾ।
ਹਾਂ
ਤੇ ਜੇ ਮੰਨ ਲਾ ਵੀ ਮੇਰਾ ਮਾਲ ਮੂਲ ਖਾਦਾ ਡੱਕ ਕੇ ਤੇ ਹੋਵੇ ਚੰਗਾ,
ਹਾਂ, ਹੂੰ,
ਫੇਰ ਤੂੰ ਇਹ ਕਹਿ ਲਾ ਵੀ ਤੇਰਾਂ ਹਲਾਂ ਤੇ ਤੇ ਤਿੰਨ ਬੰਦੇ ਉੱਤੇ ਖੜਾ ਦੀ, ਚੂਹਾ ਮਿੱਟੀ ਪੱਟ ਦਿੰਦਾ ਬਾਂਹ।
ਹੂੰ, ਅੱਛਾ।
ਹਾਂ।
ਤੇ ਜੇ ਮਾਲ ਮਹੀਨੇ ਦਾ ਰਾਸ਼ਨ ਇਕੱਠਾ ਤੇਰਾ ਪਿਆ ਹੋਵੇ ਫੇਰ?
ਹੂੰ ਫੇਰ ਫੇਰ ਤੂੰ ਆਪ ਦੇਖ ਲਾ।
ਟਰੈਕਟਰ ਜਿਹਾ ਛਾਵੇਂ ਖੜਾ ਸ਼ਰਨੇ, ਹਲ ਆਪਣੇ ਤੇਰਾਂ ਮੰਗ ਕੇ ਲਿਆ ਬਾਹੁਣ ਨੂੰ ਹੈ।
ਕਾਹਦੇ ਮਗਰ ਪਾਏ ਹੋਏ ਬਈ? ਟਰੈਕਟਰ ਦਾ ਆ ਖੜਾ ਇੱਥੇ।
ਟਰੈਕਟਰ ਤਾਂ ਆ ਖੜਾ ਛਾਵੇਂ ਯਾਰ, ਕਮਾਲ ਹੋ ਗਈ ਹੈ। ਓ ਉਹ ਪਤੰਦਰਾ, ਤੇਰਾ ਹਲ ਆਪ ਹੀ ਖਿੱਚੀ ਜਾਂਦਾ।
ਓ ਯਾਰ ਮੈਂ ਕਿਹਾ ਕਿੱਲੇ ਤਾਂ ਦੋ ਵਾਹੁਣੇ ਆ, ਉਹਨੂੰ ਵਿਚਾਰੇ ਨੂੰ ਕਾਹਨੂੰ ਦਰਵੇਸ਼ ਨੂੰ ਤੰਗ ਕਰਨਾ ਹੈਂ।
ਹਾਂ ਹਾਂ,
ਮੈਂ ਕਿਹਾ ਸਿਆੜ ਹਲ ਚੰਗੇ ਆ ਤੇ ਮੈਂ ਖਿੱਚ ਦਿੰਨਾ, ਮਾਲ ਘਰੇ ਵਾਧੂ ਪਿਆ ਸੀ, ਰੌਣਕ ਸੀਗੀ ਅੰਦਰ ਚਿੱਤ ਦੀ।
ਹੂੰ,
ਤੁਸੀਂ ਬੈਠੋ, ਐਂ ਕਰੋ, ਪਾਣੀ ਪੂਣੀ ਪੀਓ, ਤੇ ਮੈਂ ਆ ਬਸ ਰਹਿਣਾ ਦੋ ਰਹਿ ਗਈਆਂ, ਖਿੱਚ ਕੇ ਆ ਗਿਆ।
ਹਾਂ, ਆਹ ਤਾਂ ਕਮਾਲ ਹੋ ਗਈ।
ਚਲੋ।